ਕਈ ਵਾਰੀ ਨਾ ਦੋਸਤੋ, ਜੋ ਆਪਾਂ ਦੇਖਦੇ ਹਾਂ ਕਿਸੇ ਦੀ ਲਾਈਫ ਬਾਰੇ, ਉੱਦਾਂ ਹੁੰਦੀ ਨਹੀਂ ਗੀ। ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੇ ਹਾਂ। ਇੱਕ ਵਪਾਰੀ ਸੀਗਾ ਅਤੇ ਉਹਨੂੰ ਨਾ ਕਿਸੇ ਕੁੜੀ ਨਾਲ ਪ੍ਰੇਮ ਹੋ ਗਿਆ ਅਤੇ ਉਹਨਾਂ ਨੇ ਪ੍ਰੇਮ ਵਿਆਹ ਕਰ ਲਿਆ, ਮਤਲਬ ਪ੍ਰੇਮ ਵਿਆਹ ਹੋ ਗਿਆ ਉਹਨਾਂ ਦਾ ਅਤੇ ਵਧੀਆ ਲਾਈਫ ਗੁਜ਼ਰ ਰਹੀ ਸੀ ਉਹਨਾਂ ਦੀ, ਬਹੁਤ ਹੀ ਵਧੀਆ। ਮਤਲਬ ਉਹਨਾਂ ਦੇ ਪਿਆਰ ਦੀ ਲੋਕ ਨਾ ਮਿਸਾਲ ਦਿੰਦੇ ਸੀ ਵੀ ਇਹਨਾਂ ਦੇ ਵਿੱਚ ਬਹੁਤ ਵਧੀਆ ਰਿਸ਼ਤਾ। ਅਤੇ ਹੌਲੀ ਹੌਲੀ ਉੱਥੋਂ ਦੇ ਰਾਜੇ ਕੋਲੇ ਗੱਲ ਚਲੀ ਗਈ ਅਤੇ ਰਾਜਾ ਆਪਣੀ ਰਾਣੀ ਨਾਲ ਗੱਲਾਂ ਕਰ ਰਿਹਾ ਸੀ, ਛੱਤ ਦੇ ਉੱਪਰ ਖੜ੍ਹੇ ਸੀ ਅਤੇ ਰਾਜਾ ਕਹਿੰਦਾ ਵੀ ਇਹਨਾਂ ਦੇ ਪਿਆਰ ਦੀ ਨਾ ਬਹੁਤ ਲੋਕ ਮਿਸਾਲ ਦਿੰਦੇ ਆ ਅਤੇ ਬਹੁਤ ਜ਼ਿਆਦਾ ਪਿਆਰ ਆ ਇਹਨਾਂ ਦੇ ਵਿੱਚ, ਅਤੇ ਜਿਹੜਾ ਇਹ ਵਪਾਰੀ ਹੈ ਨਾ, ਇਹ ਆਪਦੀ ਪਤਨੀ ਨੂੰ ਜ਼ਿਆਦਾ ਪਿਆਰ ਕਰਦਾ। ਅਤੇ ਰਾਣੀ ਸੀਗੀ ਜਿਹੜੀ, ਰਾਣੀ ਕਹਿੰਦੀ ਵੀ ਨਹੀਂ, ਇਹ ਜਿਹੜੀ ਇਹਦੀ ਘਰ ਵਾਲੀ ਹੈ, ਔਰਤ ਆ, ਉਹ ਜ਼ਿਆਦਾ ਪਿਆਰ ਕਰਦੀ ਹੈ। ਅਤੇ ਇੱਦਾਂ ਉਹਨਾਂ ਦੀ ਬਹਿਸ ਹੋ ਗਈ ਅਤੇ ਕਾਫੀ ਮਤਲਬ ਬਹਿਸ ਕਾਫੀ ਟਾਈਮ ਹੋਈ ਅਤੇ ਉਹ ਉਹਨਾਂ ਨੇ ਆਪਸ ਵਿੱਚ ਦੀ ਇਹ ਰਾਏ ਕਰੀ, ਜਿਹੜਾ ਰਾਜਾ ਸੀ ਉਹ ਕਹਿੰਦਾ ਆਪਾਂ ਇਹਨਾਂ ਦੀ ਮਤਲਬ ਇਮਤਿਹਾਨ ਲਈਏ ਇਹਨਾਂ ਦਾ, ਪਰਖੀਏ ਇਹਨਾਂ ਨੂੰ ਵੀ ਕੌਣ ਜ਼ਿਆਦਾ ਪਿਆਰ ਕਰਦਾ ਅਤੇ ਕੱਲ੍ਹ ਨੂੰ ਆਪਾਂ ਕੋਈ ਸਕੀਮ ਲਾਈਏ ਇਹਨਾਂ 'ਤੇ। ਅਤੇ ਮਤਲਬ ਜਿਹੜੀ ਰਾਣੀ ਸੀਗੀ ਉਹਨੇ ਆਪਦੀ ਦਾਸੀ ਨੂੰ ਭੇਜਿਆ ਉਹਦੇ ਘਰ ਵਾਲੇ ਕੋਲੇ, ਅਤੇ ਘਰ ਵਾਲੇ ਕੋਲੇ ਦਾਸੀ ਨੂੰ ਭੇਜ ਕੇ ਉਹ ਕਹਿੰਦੀ ਵੀ ਦਾਸੀ ਜਾ ਕੇ ਉਹਨੂੰ ਕਹਿੰਦੀ ਵੀ ਤੂੰ ਨਾ ਵੀ ਰਾਣੀ ਨੇ ਮੈਨੂੰ ਭੇਜਿਆ, ਤੇਰੇ ਲਈ ਇਹ ਸਪੈਸ਼ਲ ਔਫਰ ਹੈ, ਮਤਲਬ ਰਾਣੀ ਨੂੰ ਤੂੰ ਪਸੰਦ ਆ ਗਿਆ, ਰਾਣੀ ਕਹਿੰਦੀ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਅਤੇ ਤੂੰ ਆਪਦੇ ਘਰ ਵਾਲੀ ਨੂੰ ਮਾਰ ਦੇ ਅਤੇ ਰਾਣੀ ਤੇਰੇ ਨਾਲ ਵਿਆਹ ਕਰਾ ਲੂਗੀ। ਅਤੇ ਉਹਨੇ ਵੀ ਇੱਕ ਮਿੰਟ ਵੀ ਨਹੀਂ ਸੋਚਿਆ, ਉਹ ਕਹਿੰਦਾ ਵੀ ਨਹੀਂ, ਕਹਿੰਦਾ ਜੇ ਹਜ਼ਾਰ ਰਾਣੀ ਵੀ ਮੇਰੇ ਨਾਲ ਵਿਆਹ ਕਰਾਉਣ ਨੂੰ ਰਾਜੀ ਹੋ ਜੇ ਤਾਂ ਮੈਂ ਇਹ ਔਫਰ ਨੂੰ ਠੁਕਰਾਉਣਾ ਅਤੇ ਮੈਂ ਨਹੀਂ ਇਹਦੇ ਨਾਲ ਵਿਆਹ ਕਰਾਉਣਾ ਰਾਣੀ ਨਾਲ, ਮੇਰੇ ਘਰ ਵਾਲੀ ਸਹੀ ਹੈ, ਮੈਨੂੰ ਉਹੀ ਪਸੰਦ ਆ, ਮੈਂ ਤੁਹਾਡੀ ਇਹ ਔਫਰ ਮੈਨੂੰ ਬਿਲਕੁਲ ਹੀ ਮਤਲਬ ਕਬੂਲ ਨਹੀਂ। ਉਹਨੇ ਮਤਲਬ ਮਨ੍ਹਾ ਕਰਤਾ ਯਾਰ। ਉਸ ਤੋਂ ਬਾਅਦ ਜਿਹੜਾ ਆ ਆ ਗਈ ਵਾਰੀ ਰਾਜੇ ਦੀ। ਰਾਜੇ ਨੇ ਆਪਦੇ ਇੱਕ ਮਤਲਬ ਚੇਲੇ ਨੂੰ ਭੇਜਿਆ, ਕਹਿ ਲਓ ਜੋ ਸਿਪਾਹੀ ਸੀ ਉਹਨੂੰ ਭੇਜਿਆ, ਅਤੇ ਸਿਪਾਹੀ ਨੇ ਜਾ ਕੇ ਉਹਨੂੰ ਕਿਹਾ, ਮਤਲਬ ਉਹਦੇ ਘਰ ਵਾਲੀ ਨੂੰ ਕਹਿੰਦਾ ਵੀ ਰਾਜੇ ਨੇ ਤੇਰੇ ਲਈ ਇੱਕ ਔਫਰ ਭੇਜੀ ਹੈ ਵੀ ਤੂੰ ਰਾਜੇ ਨੂੰ ਆ ਗਈ ਪਸੰਦ ਅਤੇ ਰਾਜਾ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਅਤੇ ਤੂੰ ਨਾ ਉਸ ਰਾਜੇ ਦੀ ਔਫਰ ਸਵੀਕਾਰ ਕਰ ਲਾ ਅਤੇ ਤੂੰ ਆਪਦੇ ਘਰ ਵਾਲੇ ਨੂੰ ਮਾਰ ਦੇ ਅਤੇ ਰਾਜਾ ਤੇਰੇ ਨਾਲ ਵਿਆਹ ਕਰਾ ਲੂ, ਰਾਜ ਭਾਗ ਸਾਰਾ ਤੇਰਾ। ਅਤੇ ਉਸ ਤੋਂ ਬਾਅਦ ਵੀ ਉਹ ਔਰਤ ਕਹਿੰਦੀ ਵੀ ਠੀਕ ਆ, ਮੈਨੂੰ ਕਬੂਲ ਹੈ, ਮੈਂ ਅੱਜ ਰਾਤ ਨੂੰ, ਉਹਨਾਂ ਦੇ ਘਰ ਦੇ ਉੱਪਰ ਇੱਕ ਮਸਾਲ ਜਗਦੀ ਹੁੰਦੀ ਸੀ ਹਮੇਸ਼ਾ, ਅਤੇ ਉਹ ਕਹਿੰਦੀ ਮਸਾਲ ਰਾਤ ਨੂੰ ਮੈਂ ਮੰਨ ਲਓ ਇੱਕ ਦੋ ਵਜੇ ਰਾਤ ਨੂੰ ਮਸਾਲ ਬੁਝਾ ਦੂੰਗੀ ਅਤੇ ਜਦੋਂ ਮਸਾਲ ਬੁਝ ਗਈ ਤੁਸੀਂ ਸੋਚ ਲਿਓ ਵੀ ਮੈਂ ਉਹਨੂੰ ਖਤਮ ਕਰਤਾ। ਅਤੇ ਉਹ ਮਤਲਬ ਰਾਜੇ ਨੇ ਅਤੇ ਰਾਣੀ ਨੇ ਇਹ ਰਾਏ ਕਰੀ ਵੀ ਹੁਣ ਇਹਨਾਂ ਨੂੰ ਬਚਾਉਣਾ ਇਸ ਬੰਦੇ ਨੂੰ, ਇਹ ਤਾਂ ਰਾਜੀ ਹੋ ਗਈ ਉਹਨੂੰ ਮਾਰਨ ਨੂੰ, ਅਤੇ ਵੀ ਉਸ ਵਪਾਰੀ ਦੀ ਜਾਨ ਬਚਾਉਣੀ ਹੈ। ਅਤੇ ਉਹਨੇ ਆਪਦੀ ਫੌਜ ਲਾ ਤੀ, ਮਤਲਬ ਪੂਰਾ ਉਹਨਾਂ ਨੂੰ ਆਰਡਰ ਦੇ ਤਾ ਕਿ ਉਹਦੀ ਜਾਨ ਬਚਾਉਣੀ ਹੈ ਤੁਸੀਂ ਉਹਨੂੰ, ਮਤਲਬ ਇਹ ਕੰਮ ਹੋਣਾ ਨਹੀਂ ਚਾਹੀਦਾ, ਇਹ ਤਾਂ ਇੱਕ ਮਜ਼ਾਕ ਸੀਗਾ, ਇੱਕ ਪਰਖਣ ਦੀ ਖਾਤਰ ਸੀਗਾ ਅਤੇ ਉਹ ਤਾਂ ਸੱਚੀ ਤਿਆਰ ਹੋ ਗਈ ਮਾਰਨ ਨੂੰ। ਅਤੇ ਪਰ ਉਸ ਤੋਂ ਬਾਅਦ ਬਈ ਉਹਨਾਂ ਨੇ ਤਾਂ ਇਹ ਸੋਚਿਆ ਵੀ ਮਿਸਾਲ ਜਦੋਂ ਬੁਝ ਬੁਝਾ ਤੀ ਉਸ ਤੋਂ ਬਾਅਦ ਮਾਰੂਗੀ, ਅਤੇ ਉਹਨੇ ਕੀ ਕੀਤਾ ਅਤੇ ਪਹਿਲਾਂ ਹੀ ਖਤਮ ਕਰਕੇ ਉਹਨੂੰ ਫਾ ਫਾਂਸੀ ਮਤਲਬ ਫਾਹਾ ਦੇ ਕੇ ਮਾਰ ਕੇ ਅਤੇ ਉਦੋਂ ਬਾਅਦ ਮਸਾਲ ਬੁਝਾ ਤੀ। ਅਤੇ ਉਹਨਾਂ ਨੇ ਜਦੋਂ ਮਸਾਲ ਬੁਝੀ ਅਤੇ ਫੌਜ ਸਾਰੀ ਅੰਦਰ ਦਾਖਲ ਹੋ ਗਈ ਵੀ ਛੇਤੀ ਛੇਤੀ ਬਚਾਈਏ, ਅਤੇ ਉਦੋਂ ਨੂੰ ਤਾਂ ਉਹ ਪਹਿਲਾਂ ਹੀ ਖਤਮ ਕਰ ਚੁੱਕੀ ਸੀ ਉਹਨੂੰ ਅਤੇ ਉਹ ਬਚਾ ਨਹੀਂ ਸਕੇ।
ਉਸ ਤੋਂ ਬਾਅਦ ਜਦੋਂ ਰਾਜੇ ਨੂੰ ਪਤਾ ਲੱਗਿਆ ਯਾਰ ਵੀ ਬੰਦਾ ਮਰ ਗਿਆ, ਅਸੀਂ ਤਾਂ ਮਜ਼ਾਕ ਹੀ ਕਰਦੇ ਸੀ, ਅਸੀਂ ਤਾਂ ਪਰਖਦੇ ਹੀ ਸੀਗੇ, ਅਤੇ ਰਾਜੇ ਨੇ ਨਾ ਆਪਦੇ ਸੰਤਰੀ ਨੂੰ ਸੱਦਿਆ ਅਤੇ ਸੰਤਰੀ ਨੂੰ ਕਹਿੰਦਾ ਵੀ ਉਹਨੂੰ ਨਫ਼ਰਤ ਹੀ ਇੰਨੀ ਹੋ ਗਈ ਔਰਤਾਂ ਤੋਂ, ਅਤੇ ਉਹ ਕਹਿੰਦਾ ਵੀ ਮੈਨੂੰ ਜਿੰਨੀਆਂ ਵੀ ਇੱਥੋਂ ਦੀਆਂ ਔਰਤਾਂ ਸਾਰੀਆਂ ਨੂੰ ਖਤਮ ਕਰ ਦਿਓ ਅਤੇ ਮੈਂ ਜੰਗਲ 'ਚ ਜਾਂਦਾ ਸ਼ਿਕਾਰ ਖੇਡਣ, ਅਤੇ ਮੇਰੇ ਆਉਂਦੇ ਨੂੰ ਕੋਈ ਔਰਤ ਨਾ ਦਿਸੇ, ਮੈਨੂੰ ਔਰਤ ਜਾਤ ਤੋਂ ਨਫ਼ਰਤ ਹੋ ਗਈ ਅਤੇ ਜਿੰਨੀਆਂ ਵੀ ਪਿੰਡ ਦੀਆਂ ਔਰਤਾਂ ਸਾਰੀਆਂ ਖਤਮ ਹੋਣ, ਮੇਰੇ ਆਉਂਦੇ ਨੂੰ ਕੋਈ ਮੇਰੇ ਸਾਹਮਣੇ ਨਾ ਆਵੇ। ਉਹਨੂੰ ਮਤਲਬ ਔਰਤ ਜਾਤ ਤੋਂ ਭਰੋਸਾ ਹੀ ਉੱਠ ਗਿਆ ਉਹਦਾ। ਅਤੇ ਉਸ ਤੋਂ ਬਾਅਦ ਵੀ ਸੰਤਰੀ ਸਾਰੇ ਪਰੇਸ਼ਾਨ ਹੋ ਗਏ ਵੀ ਯਾਰ ਇਹ ਕੀ ਕਹਿ ਗਿਆ ਇਹ, ਵੀ ਇਹ ਤਾਂ ਇੱਕ ਔਰਤ ਦੀ ਸਜ਼ਾ ਸਾਰਿਆਂ ਨੂੰ ਕਿਵੇਂ ਮਿਲੂਗੀ, ਵੀ ਇਹ ਤਾਂ ਗਲਤ ਹੋ ਗਿਆ ਕੰਮ। ਉਸ ਤੋਂ ਬਾਅਦ ਬਈ ਰਾਜਾ ਜਦੋਂ ਵਾਪਸ ਆਇਆ ਅਤੇ ਉਹਨੇ ਦੇਖਿਆ ਵੀ ਔਰਤਾਂ ਸਾਰੀਆਂ ਉੱਦਾਂ ਹੀ ਫਿਰਦੀਆਂ, ਕਿਸੇ ਨੇ ਮੰਤਰੀ ਨੇ ਮਤਲਬ ਉਹਨੇ ਕਿਸੇ ਨੂੰ ਨਹੀਂ ਮਾਰਿਆ, ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਅਤੇ ਉਹ ਬੌਖਲਾਹਟ ਦੇ ਵਿੱਚ ਮਤਲਬ ਆਪਦੇ ਮਹਿਲ ਦੇ ਵਿੱਚ ਵੇਖਣ ਲੱਗਿਆ ਵੀ ਉਹ ਮੰਤਰੀ ਹੈ ਕਿੱਥੇ, ਅਤੇ ਮੰਤਰੀ ਮਹਿਲ ਦੇ ਵਿੱਚ ਨਾ ਜਾ ਕੇ ਅਤੇ ਉਹ ਆਪਣੇ ਪਿਤਾ ਕੋਲੇ ਆਇਆ, ਜਿੱਥੇ ਕਿ ਉਹਦੇ ਪਿਤਾ ਨੇ ਪਿਤਾ ਜਿਹੜਾ ਪਹਿਲਾਂ ਉਹਦੇ ਰਾ ਜਿਹੜਾ ਰਾਜਾ ਸੀ ਉਹਦੇ ਪਿਤਾ ਦੇ ਨਾਲ ਮੰਤਰੀ ਸੀ, ਮਤਲਬ ਜਿਹੜਾ ਮੰਤਰੀ ਸੀ ਉਹਦਾ ਪਿਤਾ ਵੀ ਪਹਿਲਾਂ ਮੰਤਰੀ ਰਿਹਾ ਸੀ ਅਤੇ ਹੁਣ ਉਹ ਬਜ਼ੁਰਗ ਹੋ ਚੁੱਕਿਆ ਸੀ ਅਤੇ ਉਹਦੇ ਕੋਲੇ ਆ ਗਿਆ। ਉਹ ਕਹਿੰਦਾ ਪਿਤਾ ਜੀ ਵੀ ਮੈਨੂੰ ਕੋਈ ਤਰਕੀਬ ਦੱਸੋ ਵੀ ਜਿਹੜਾ ਔਰਤਾਂ ਨੂੰ ਨਾ ਮਾਰਨਾ ਪਵੇ। ਅਤੇ ਰਾਜਾ ਤਾਂ ਕਮਲਾ ਹੋ ਗਿਆ, ਪਾਗਲ ਹੋ ਗਿਆ। ਉਹ ਤਾਂ ਕਹਿੰਦਾ ਵੀ ਸਾਰੇ ਸ਼ਹਿਰ ਦੀਆਂ, ਸਾਰੇ ਪਿੰਡ ਦੀਆਂ ਔਰਤਾਂ, ਮਤਲਬ ਇਲਾਕੇ ਦੀਆਂ ਹੀ ਔਰਤਾਂ ਖਤਮ ਕਰ ਦਿਓ, ਮੈਨੂੰ ਔਰਤ ਜਾਤ ਤੋਂ ਨਫ਼ਰਤ ਹੋ ਗਈ। ਇੱਦਾਂ ਵੀ ਇੱਕ ਔਰਤ ਨੇ ਬੇਵਫਾਈ ਕਰੀ ਅਤੇ ਉਹਦੀ ਮਤਲਬ ਉਹ ਇੰਨੀ ਨਫ਼ਰਤ ਹੋ ਗਈ ਉਹਦੇ ਕਰਕੇ ਅਤੇ ਉਹ ਸਾਰੀਆਂ ਨੂੰ ਖਤਮ ਕਰਨਾ ਚਾਹੁੰਦਾ। ਅਤੇ ਉਸ ਤੋਂ ਬਾਅਦ ਜਿਹੜਾ ਉਹ ਉਹਦਾ ਪਿਤਾ ਸੀ ਨਾ ਮੰਤਰੀ ਦਾ, ਉਹਨੇ ਆਪਣੇ ਬੇਟੇ ਨੂੰ ਮਤਲਬ ਮੰਤਰੀ ਨੂੰ ਕਿਹਾ ਵੀ ਤੂੰ ਕਿਤੇ ਲੁਕ ਜਾ, ਮੈਂ ਗੱਲ ਕਰੂੰਗਾ, ਰਾਜਾ ਜਦੋਂ ਆਊਗਾ ਤਾਂ ਮੈਂ ਗੱਲ ਕਰ ਲੂੰਗਾ ਆਪੇ, ਅਤੇ ਤੂੰ ਲੁਕ ਜਾ, ਤੈਨੂੰ ਉਹਨੇ ਛੱਡਣਾ ਨਹੀਂ, ਨਹੀਂ ਪਹਿਲਾਂ ਤੇਰਾ ਹੀ ਸਿਰ ਕਲਮ ਕਰੂਗਾ ਉਹ, ਅਤੇ ਇਸ ਕਰਕੇ ਤੂੰ ਲੁਕ ਜਾ। ਅਤੇ ਉਹ ਲੁਕ ਗਿਆ ਬਈ। ਅਤੇ ਉਦੋਂ ਨੂੰ ਰਾਜਾ ਲੱਭਦਾ ਲੱਭਦਾ ਘਰੇ ਆ ਗਿਆ ਅਤੇ ਰਾਜਾ ਕਹਿੰਦਾ ਵੀ ਕਿੱਥੇ ਆ ਉਹ, ਅਤੇ ਮੇਰੇ ਮਤਲਬ ਮੇਰੀ ਆਗਿਆ ਦਾ ਪਾਲਣ ਨਹੀਂ ਕੀਤਾ ਉਹਨੇ ਅਤੇ ਮੈਂ ਉਹਨੂੰ ਖਤਮ ਕਰਨਾ। ਅਤੇ ਜਿਹੜਾ ਉਹ ਬਜ਼ੁਰਗ ਸੀਗਾ ਬਈ ਮੰਤਰੀ ਦਾ ਪਿਤਾ, ਅਤੇ ਉਹਨੇ ਉਹਨੂੰ ਰਾਜੇ ਨੂੰ ਕਿਹਾ ਵੀ ਪਹਿਲਾਂ ਸਲਾਮ ਕਰਿਆ ਉਹਨੂੰ, ਕਹਿੰਦਾ ਵੀ ਰਾਜਾ ਰਾਜੇ ਨੂੰ ਕਹਿੰਦਾ ਤੂੰ ਬੈਠ, ਵੀ ਉਹ ਕੋਈ ਗੱਲ ਨਹੀਂ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਤੂੰ ਬੈਠ ਇੱਥੇ, ਵੀ ਤੂੰ ਕਿਉਂ ਇੰਨਾ ਗੁੱਸੇ 'ਚ ਆ। ਅਤੇ ਉਹਨੇ ਉਹੀ ਗੱਲ ਦੱਸੀ ਵੀ ਇੱਦਾਂ ਕਰਕੇ ਆਹ ਕਹਾਣੀ ਬਣੀ ਹੈ, ਮੈਨੂੰ ਗੁੱਸਾ ਹੈ, ਮੈਂ ਮੈਂ ਸਾਰੀਆਂ ਔਰਤਾਂ ਨੂੰ ਖਤਮ ਕਰਨ ਦਾ ਆਰਡਰ ਦਿੱਤਾ ਸੀ ਤਾਂ ਕਰਕੇ। ਫਿਰ ਉਸ ਰਾਜੇ ਨੂੰ ਉਸ ਬਜ਼ੁਰਗ ਨੇ ਕਿਹਾ ਵੀ ਜਦੋਂ ਤੇਰੇ ਪਿਤਾ ਦੇ ਰਾਜ ਦੇ ਵਿੱਚ ਮੈਂ ਮੰਤਰੀ ਸੀ, ਉਹਨੇ ਕਹਾਣੀ ਸੁਣਾਈ ਉਹਨੂੰ ਇੱਕ, ਵੀ ਉਸ ਟਾਈਮ ਅਸੀਂ ਜੰਗਲ ਦੇ ਵਿੱਚ ਸ਼ਿਕਾਰ ਕਰਨ ਖੇਡਣ ਗਏ ਸੀ ਅਤੇ ਅਸੀਂ ਉੱਥੋਂ ਭਟਕ ਗਏ, ਅਤੇ ਉੱਥੋਂ ਭਟਕੇ ਵੀ ਅਸੀਂ ਜੰਗਲ ਦੇ ਵਿੱਚ ਜਦੋਂ ਭਟਕੇ ਫਿਰਦੇ ਸੀ ਅਤੇ ਮੈਨੂੰ ਮਤਲਬ ਮੰਤਰੀ ਨੇ ਆਪਦੀ ਗੱਲ ਬਜ਼ੁਰਗ ਨੇ ਦੱਸੀ ਕਿ ਮੈਨੂੰ ਇੱਕ ਯੋਧੇ ਨੇ, ਇੱਕ ਯੋਧਾ ਸੀਗਾ ਕੋਈ ਮਤਲਬ ਜੰਗੀ ਯੋਧਾ, ਅਤੇ ਉਹਨੇ ਮੈਨੂੰ ਨਾ ਰੱਸੇ ਦੇ ਵਿੱਚ ਬੰਨ੍ਹ ਲਿਆ ਅਚਾਨਕ ਅਤੇ ਮੈਨੂੰ ਉਹ ਇੱਕ ਕਬਰਸਤਾਨ ਦੇ ਵਿੱਚ ਲੈ ਗਿਆ। ਅਤੇ ਉਹ ਕਹਿੰਦਾ ਵੀ ਮੈਨੂੰ ਇੱਦਾਂ ਲੱਗਿਆ ਵੀ ਹੁਣ ਮੈਨੂੰ ਇਹ ਖਤਮ ਕਰੂਗਾ ਅਤੇ ਕਬਰਸਤਾਨ 'ਚ ਤਾਂ ਹੀ ਲੈ ਕੇ ਆਇਆ, ਇੱਥੇ ਦਫਨਾ ਦੂਗਾ ਮੈਨੂੰ ਮਾਰ ਕੇ। ਅਤੇ ਉਸ ਤੋਂ ਬਾਅਦ ਉਸ ਯੋਧੇ ਨੇ ਮੈਨੂੰ ਕਬਰ ਪੁੱਟਣ ਲਈ ਕਿਹਾ, ਇੱਕ ਮਤਲਬ ਦੋ ਕਬਰਾਂ ਪੁੱਟਣ ਲਈ ਕਿਹਾ ਅਤੇ ਵੀ ਦੋ ਕਬਰਾਂ ਇੱਥੇ ਪੁੱਟ। ਅਤੇ ਮੈਂ ਡਰਦੇ ਡਰਦੇ ਨੇ ਵੀ ਕਬਰਾਂ ਪੁੱਟ ਲਈਆਂ ਦੋ, ਅਤੇ ਮੈਨੂੰ ਪਤਾ ਲੱਗ ਗਿਆ ਵੀ ਇੱਕ 'ਚ ਤਾਂ ਮੈਨੂੰ ਹੀ ਦਫਨਾਊਗਾ, ਦੂਸਰੇ ਦੇ ਵਿੱਚ ਮੈਨੂੰ ਪਤਾ ਨਹੀਂ ਸੀ ਵੀ ਕਿਹਨੂੰ ਦਫਨਾਊਗਾ ਉਹ। ਅਤੇ ਉਸ ਤੋਂ ਬਾਅਦ ਕਹਿੰਦਾ ਮੈਂ ਡਰਦੇ ਡਰਦੇ ਨੇ ਵੀ ਬਜ਼ੁਰਗ ਕਹਿੰਦਾ ਮੈਂ ਦੋ ਕਬਰਾਂ ਪੁੱਟਤੀਆਂ। ਅਤੇ ਇਹ ਉਹ ਰਾਜਾ ਫਿਰ ਛੱਤ 'ਤੇ ਗਿਆ ਅਤੇ ਛੱਤ ਤੋਂ ਜਾ ਕੇ ਅਤੇ ਇੱਕ ਸਿਰ ਕੱਟੀ ਲਾਸ਼, ਅਤੇ ਉਹਨੇ ਇੱਕ ਸਿਰ ਕੱਟੀ ਲਾਸ਼ ਲੈ ਕੇ ਆਂਦੀ ਅਤੇ ਉਹਨੂੰ ਮਤਲਬ ਉਸ ਕਬਰ ਦੇ ਵਿੱਚ ਪਾ ਕੇ ਅਤੇ ਉਹਨੇ ਮਤਲਬ ਦਫਨਾ ਤਾ। ਅਤੇ ਕਹਿੰਦਾ ਵੀ ਫਿਰ ਮੈਨੂੰ ਪਤਾ ਲੱਗ ਗਿਆ ਹੁਣ ਮੇਰਾ ਸਿਰ ਕਲਮ ਕਰੂਗਾ ਵੀ ਮੈਨੂੰ ਦਫਨਾਊਗਾ ਦੂਸਰੀ ਕਬਰ ਦੇ ਵਿੱਚ, ਪਰ ਇੱਦਾਂ ਨਹੀਂ ਹੋਇਆ। ਉਹ ਜਿਹੜਾ ਯੋਧਾ ਸੀ ਅਤੇ ਉਹਨੇ ਇੱਕ ਮਤਲਬ ਜਿਹੜਾ ਮੂੰਹ ਬੰਨ੍ਹਿਆ ਹੋਇਆ ਸੀ ਅਤੇ ਮੂੰਹ ਤੋਂ ਜਦੋਂ ਕੱਪੜਾ ਹਟਾਇਆ ਤਾਂ ਉਹ ਇੱਕ ਔਰਤ ਸੀਗੀ, ਮਤਲਬ ਸੋਹਣੀ ਸੁਨੱਖੀ ਔਰਤ ਸੀ ਉਹ ਇੱਕ। ਉਹਨੇ ਆਪਣੀ ਕਹਾਣੀ ਦੱਸੀ, ਉਹ ਕਹਿੰਦੀ ਵੀ ਮਤਲਬ ਕਿਸੇ ਹੋਰ ਦੇਸ਼ ਦੇ ਰਾਜੇ ਨੂੰ ਮੇਰੇ ਨਾਲ ਮਤਲਬ ਮੈਂ ਪਸੰਦ ਆ ਗਈ ਰਾਜੇ ਨੂੰ, ਅਤੇ ਉਸ ਦੇਸ਼ ਦੇ ਰਾਜੇ ਨੇ ਅਤੇ ਮੇਰੇ ਘਰ ਵਾਲੇ ਦਾ ਸਿਰ ਕਲਮ ਕਰਤਾ ਵੀ ਇਹਨੂੰ ਮਾਰ ਦਈਏ ਅਤੇ ਇਹਦੇ ਨਾਲ ਮੈਂ ਫਿਰ ਵਿਆਹ ਕਰਾ ਲੂੰਗਾ। ਅਤੇ ਉਸ ਤੋਂ ਬਾਅਦ ਕਹਿੰਦੀ ਵੀ ਮੇਰੀ ਹੁਣ ਕੀ ਜ਼ਿੰਦਗੀ ਹੈ ਵੀ ਮੈਂ ਮਤਲਬ ਆਪਣੇ ਆਪ ਨੂੰ ਵੀ ਖਤਮ ਕਰਨਾ, ਇਹ ਮੇਰਾ ਮੇਰਾ ਪਤੀ ਹੈ ਜਿਹਨੂੰ ਦਫਨਾਇਆ ਆਪਾਂ, ਅਤੇ ਇਸ ਤੋਂ ਬਾਅਦ ਹੁਣ ਇਹਦੇ ਨਾਲ ਦੀ ਕਬਰ ਦੇ ਵਿੱਚ ਮੈਨੂੰ ਦਫਨਾ ਦੀ ਤੂੰ, ਮੈਂ ਤੈਨੂੰ ਤਾਂ ਕੈਦ ਕਰਕੇ ਲਿਆਈ ਹਾਂ ਵੀ ਮੈਨੂੰ ਦਫਨਾਉਣ ਵਾਲਾ ਕੋਈ ਹੈ ਨਹੀਂ ਸੀ ਅਤੇ ਮੈਂ ਇਹਦੇ ਨਾਲ ਹੀ ਦਫਨ ਹੋਣਾ ਚਾਹੁੰਦੀ ਹਾਂ। ਅਤੇ ਉਸ ਤੋਂ ਬਾਅਦ ਕਹਿੰਦਾ ਵੀ ਉਹਨੇ ਇੰਨਾ ਕਹਿ ਕੇ ਅਤੇ ਆਪਣਾ ਹੀ ਗਲਾ ਕੱਟ ਲਿਆ ਅਤੇ ਫਿਰ ਕ- ਵੀ ਮੈਂ ਉਹਨੂੰ ਵੀ ਦਫਨਾ ਤਾ ਉੱਥੇ, ਮਤਲਬ ਦੋਨੇ ਕਬਰਾਂ ਦੇ ਵਿੱਚ ਉਹਨਾਂ ਨੂੰ ਦੋਨਾਂ ਨੂੰ ਪ੍ਰੇਮੀਆਂ ਨੂੰ ਦਬਾ ਤਾ। ਅਤੇ ਇਸ ਤੋਂ ਤੂੰ ਰਾਜੇ ਨੂੰ ਉਹਨੇ ਕਿਹਾ ਵੀ ਇਸ ਤੋਂ ਤੈਨੂੰ ਇਹ ਸਿੱਖਿਆ ਮਿਲਦੀ ਹੈ ਵੀ ਇੱਕ ਔਰਤ ਦੀ ਬੇਵਫਾਈ ਕਰਕੇ ਤੂੰ ਸਾਰੇ ਸ਼ਹਿਰ ਦੀਆਂ, ਸਾਰੇ ਪਿੰਡ ਦੀਆਂ, ਸਾਰੇ ਇਲਾਕੇ ਦੀਆਂ ਔਰਤਾਂ ਨੂੰ ਖਤਮ ਕਰਨਾ ਚਾਹੁੰਦਾ, ਇੱਕ ਔਰਤ ਦੀ ਸਿਰਫ ਬੇਵਫਾਈ ਕਰਕੇ। ਅਤੇ ਇਹ ਦੇਖ ਵੀ ਇਸ ਔਰਤ ਨੇ ਜਿਹੜੀ ਨੇ ਆਪਣੇ ਪਤੀ ਦੇ ਨਾਲ ਹੀ ਮਤਲਬ ਆਪਣੇ ਆਪ ਨੂੰ ਖਤਮ ਕਰ ਲਿਆ ਅਤੇ ਪਰ ਆਪਦਾ ਇੱਜ਼ਤ ਨਹੀਂ ਵੇਚੀ, ਆਪਦੀ ਮਤਲਬ ਇੱਜ਼ਤ ਬਰਕਰਾਰ ਰੱਖੀ, ਅਤੇ ਉਹਦੇ ਬਾਰੇ ਤੂੰ ਕੀ ਨਹੀਂ ਸੋਚ ਸਕਦਾ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਆਪਾਂ ਗਲਤ ਚੀਜ਼ ਨੂੰ ਬਹੁਤ ਛੇਤੀ ਪਕੜਦੇ ਹਾਂ ਵੀ ਇਹ ਸਾਡੇ ਨਾਲ ਧੋਖਾ ਹੋ ਗਿਆ, ਇੱਦਾਂ ਸਾਰਿਆਂ ਨੂੰ ਆਪਾਂ ਨਫ਼ਰਤ ਕਰਨ ਲੱਗ ਜਾਂਦੇ ਹਾਂ ਯਾਰ ਵੀ ਮੇਰੇ ਨਾਲ ਧੋਖਾ ਹੋ ਗਿਆ ਤਾਂ ਮੇਰੇ ਨਾਲ ਇੱਕ ਬੰਦੇ ਨੇ ਧੋਖਾ ਕਰ ਲਿਆ ਤਾਂ ਸਾਰੇ ਹੀ ਕਰਨਗੇ। ਇੱਦਾਂ ਨਹੀਂ ਹੁੰਦਾ ਬਾਈ, ਚੰਗੇ ਲੋਕ ਵੀ ਹੈਗੇ ਆ, ਮਾੜੇ ਵੀ ਹੁੰਦੇ ਆ ਚੱਲ ਪਰ ਅਤੇ ਚੰਗੇ ਵੀ ਹੁੰਦੇ ਆ ਬਹੁਤ। ਅਤੇ ਚੰਗਿਆਂ ਨੂੰ ਵੇਖ ਕੇ ਗੁਜ਼ਾਰਾ ਕਰਨਾ ਚਾਹੀਦਾ, ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਅਤੇ ਮਾੜੇ ਨੂੰ ਬਾਹਲੀ ਛੇਤੀ ਪਕੜ ਕਰਦੇ ਆ ਲੋਕ। ਇਸੇ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਬਾਈ। ਧੰਨਵਾਦ ਸਾਰਿਆਂ ਦਾ। ਕਹਾਣੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।